ਜਿਹਨੂੰ ਕੰਮ ਕਰਨ ਦਾ ਤਰੀਕਾ ਤੇ ਉਹਦਾ ਇੱਥੇ ਹੀ ਅਮਰੀਕਾ। ਤੇ ਆਪਣੇ ਕਹਿ ਦਿੰਦੇ ਆ ਖੇਤੀ ਤੇ ਕਰਮਾਂ ਛੇਤੀ। ਹੁਣ ਸਮਾਂ ਬਦਲ ਗਿਆ, ਸਾਇੰਸ ਯੁੱਗ ਆ ਤੇ ਨਵੇਂ ਮੁੰਡੇ ਨਵੇਂ ਤਰੀਕੇ ਨਾਲ ਖੇਤੀ ਕਰਦੇ ਆ। ਤੇ ਅੱਜ ਕੱਲ੍ਹ ਕਹਿੰਦੇ ਵੀ ਘਾਟੇ ਦਾ ਸੌਦਾ, ਬਈ ਘਾਟੇ ਦਾ ਸੌਦਾ ਤਾਂ ਹੈਗਾ ਹੀ ਆ, ਜਿਵੇਂ ਖੜ੍ਹੇ ਪਾਣੀ ਦੇ ਛੱਪੜ ਵਰਗੀ ਖੇਤੀ ਆ ਆਪਣੀ। ਕਹਿੰਦੇ ਕਣਕ ਬੀਜ ਲਓ, ਝੋਨਾ ਬੀਜ ਲਓ, ਫਿਰ ਕਹਿੰਦੇ ਵੀ ਸਾਡੇ ਦਾਦੇ ਪੜਦਾਦਿਆਂ ਤੋਂ ਲੱਗੇ ਪਏ ਆ। ਪਰ ਆਹ ਵੀਰ ਦੀ ਖੇਤੀ ਦੇਖੋ ਤੁਸੀਂ, ਤੇ ਆਹ ਖੜ੍ਹਾ ਗਾ, ਦੇਖ ਲਓ ਵੀ ਗੋਡੇ ਗੋਡੇ ਗੰਢੇ ਆਗੇ। ਤੇ ਜੇ ਕਹਿੰਦੇ ਵੀ ਅਸੀਂ ਕੈਨੇਡਾ ਅਮਰੀਕਾ ਜਿੰਨੀ ਇੱਥੇ ਹੀ ਮਿਹਨਤ ਕਰ ਲਈਏ, ਫੇਰ ਅਸੀਂ ਐਨ ਆਰ ਆਈ ਭਈਏ ਕਿਉਂ ਵੱਜ ਗਏ ਬਈ, ਤੇ ਆਪਦੇ ਘਰੇ ਮਾਲਕ ਨਾ ਬਣ ਜੀਏ। ਤੇ ਆਹ ਦੇਖੋ ਕਿੰਨੇ ਥਾਂ 'ਚ ਗੰਢੇ ਲੱਗੇ ਹੋਏ ਆ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਇਹ ਆਪਣਾ ਛੇ ਕਨਾਲਾਂ ਦੇ ਵਿੱਚ ਗੰਢਾ ਲੱਗਿਆ ਹੋਇਆ। ਪਿਆਜ਼ ਦੀ ਜਿਹੜੀ ਵੈਰਾਈਟੀ ਹੈ ਉਹਦੇ ਬਾਰੇ ਵੀ ਦੱਸਣਾ ਜ਼ਰੂਰੀ ਹੈ, ਹਨਾ, ਕਿਉਂਕਿ ਹੋਰ ਕਿਸਾਨ ਵੀਰਾਂ ਨੂੰ ਵੀ ਗਾਹਾਂ ਅੱਗੇ ਵਾਸਤੇ ਲੋੜ ਪੈਂਦੀ ਹੈ।
ਹਾਂ,
ਇਹ ਰਤੀਏ ਕੋਲੇ ਪਿੰਡ ਪੈਂਦਾ ਬਾਈ ਜੀ, ਚੰਦੋਕ ਕਲਾਂ, ਹਰਪਾਲ ਤੇ ਜਸਪਾਲ ਸ਼ਾਇਦ ਵੀਰ ਹੋਰਾਂ ਦਾ ਨਾਮ ਹੈ। ਇਹ ਉਹਨਾਂ ਦੀ ਵੈਰਾਈਟੀ ਹੈ, ਇਹ ਉਹਨਾਂ ਦਾ ਬੀਜ ਹੈ। ਇਹ ਆਪਾਂ ਲੈ ਆਂਗੇ ਜੋਧਪੁਰ ਪਾਖਰ ਤੋਂ ਬਾਈ ਗੁਲਜ਼ਾਰ ਕੋਲੋਂ।
ਜੋਧਪੁਰ ਪਾਖਰ ਤੋਂ ਬਾਈ ਗੁਲਜ਼ਾਰ ਕੋਲੋਂ।
ਮੌੜ ਮੌੜ ਪਿੰਡ, ਮੌੜ ਸ਼ਹਿਰ ਦੇ ਕੋਲੇ ਪਿੰਡ ਰਹਿ ਜਾਂਦੇ ਨੇ ਬੁਰਜ ਮਾਨਸਾ, ਜਿਹੜੇ ਕਿ ਸੋਹਣੇ ਪਿੰਡਾਂ ਦੇ ਨਾਲ ਰਹਿ ਜਾਂਦਾ ਜੋਧਪੁਰ ਪਾਖਰ, ਚਰਖਿਆਂ ਵਾਲਾ ਜਿਹੜਾ ਕਹਿੰਦੇ ਆ।
ਠੀਕ ਆ।
ਇਹ ਉਸ ਵੀਰ ਤੋਂ ਲਿਆ ਕੇ ਆਪਾਂ ਫੱਕ ਲਾਈ ਸੀ ਤੇ ਬਾਕੀ ਤੁਸੀਂ ਜਿਹੜਾ ਰਿਜ਼ਲਟ ਹੈ ਬਾਈ ਜੀ ਉਹ ਤੁਸੀਂ ਆਪ ਹੀ ਦੇਖ ਸਕਦੇ ਹੋ। ਬਾਈ
ਜਮਾਂ ਤੁਹਾਨੂੰ ਜੇ ਦਿਖਾਈਏ ਨਾ, ਇਹ ਆਹ ਦੇਖੋ ਗੰਢੇ ਪੂਰੇ ਜਮਾਂ ਹੱਥ 'ਚ ਨਹੀਂ ਆਉਂਦੇ, ਐਡੇ ਐਡੇ ਗੰਢੇ ਬਣੇ ਹੋਏ ਆ। ਤੇ ਗੰਢੇ ਲਾਏ ਆ ਵੱਟਾਂ ਦੇ ਉੱਪਰ ਬੈੱਡ ਬਣਾ ਕੇ, ਹੈਂ ਪੂਰੇ ਤਰੀਕੇ ਦੇ ਨਾਲ ਖੇਤੀ ਕੀਤੀ ਹੋਈ ਹੈ।
ਬੈੱਡ ਬਣਾ ਕੇ ਬਾਈ ਜੀ।
ਜੇ ਤੁਹਾਨੂੰ ਦਿਖਾਈਏ ਵੀ ਇਸ ਦੇ ਉੱਤੇ ਨਾ ਪੂਰਾ ਜਾਲ ਫਿਰਿਆ ਹੋਇਆ ਹੈਗਾ। ਤੇ ਇਸ ਤੋਂ ਬਾਅਦ ਇੱਥੇ ਕੀ ਕਰੋਗੇ?
ਇਹਦੇ ਵਿੱਚ ਬਾਈ ਜੀ ਤੁਹਾਨੂੰ ਦਿਖਾ ਦਿੰਦੇ ਉਰੇ ਆਜੋ ਗਾਹਾਂ ਲੈ ਆਓ। ਵੈਸੇ ਇਹ ਆਪਣੀ ਬਾਬਰ ਸਿਸਟਮ ਕਹਿੰਦੇ ਨੇ ਇਹਨੂੰ। ਇਹ ਬੁਰਜ ਮਾਨਸਾ ਵਾਲੇ ਵੀਰਾਂ ਦੀ ਦੇਣ ਹੈ। ਪਹਿਲਾਂ ਉਹ ਅੰਗੂਰ ਲਾਉਂਦੇ ਹੁੰਦੇ ਸੀ, ਅੰਗੂਰਾਂ ਤੋਂ ਬਾਅਦ ਉਹਨਾਂ ਨੇ ਤੋਰੀ ਤੇ ਕੱਦੂ ਲਾਉਣਾ ਸ਼ੁਰੂ ਕਰਤਾ। ਉਹਨਾਂ ਦੀ ਸਿੱਖਿਆ ਦੇ ਮੁਤਾਬਕ ਹੀ ਆਪਾਂ ਅੱਗੇ ਇਸ ਕੰਮ ਨੂੰ ਵਧਾਇਆ ਹੈਗਾ। ਆਪਾਂ ਇਹਦੇ ਵਿੱਚ ਮੇਨ ਫਸਲ ਤੋਰੀ ਤੇ ਕੱਦੂ ਦੀ ਲੈਣੀ ਹੈ। ਜਿਵੇਂ ਹੁਣ ਤੁਹਾਨੂੰ ਦਿਖਾਈਏ, ਇਹ ਗੰਢਾ ਖੜਾ ਆਪਣਾ, ਇਹ ਪਿਆਜ਼ ਦੇ ਵਿੱਚ ਹੀ ਆਪਾਂ ਤੋਰੀ ਲਾਤੀ।
ਠੀਕ ਹੈ,
ਇਹ ਤੋਰੀ ਆਪਣੀ ਤਕਰੀਬਨ ਲੱਗਣੀ ਪੈ ਚੁੱਕੀ ਹੈ। ਇਹ ਤੋਂ ਬਾਅਦ ਆਪਾਂ ਇਹੀ ਤੋਰੀ ਨੂੰ ਉੱਪਰ ਤਾਰਾਂ ਦੇ ਨਾਲ ਬੰਨ੍ਹ ਦਿਆਂਗੇ ਤੇ ਗੰਢਾ ਆਪਾਂ ਉਹਦਾ ਪੱਟ ਕੇ ਵਰਤ ਲਾਂਗੇ ਜਾਂ ਵੇਚ ਲਾਂਗੇ। ਤੇ ਮੇਨ ਫਸਲ ਇਹਦੇ ਵਿੱਚ ਆਪਣੀ ਤੋਰੀ ਜਾਂ ਕੱਦੂ ਦੀ ਹੋਣੀ, ਆਪਾਂ ਉਹ ਰੱਖਣੀ ਹੈ।
ਠੀਕ ਆ। ਆਹ ਦੇਖੋ ਵੀ ਜੇ ਕਿਸੇ ਨੇ ਕੰਮ ਕਰਨਾ ਤਾਂ ਪੰਜਾਬ 'ਚ ਕੰਮ ਬਹੁਤ ਆ, ਪਰ ਕੰਮ ਕਰਨਾ ਪੈਂਦਾ ਹੈਗਾ ਲੀਹ ਪਾੜ ਕੇ। ਇਹ ਨਹੀਂ ਗਾ ਆਪਾਂ ਇਹੀ ਲਾ ਲਈਏ ਵੀ ਕਣਕ 'ਚ ਇੱਕ ਯੂਰੀਏ ਦੀ ਬੋਰੀ ਵੱਧ ਪਾ ਦਿਓ ਤੇ ਝੋਨੇ 'ਚ ਦੋ ਵੱਧ ਪਾ ਦਿਓ ਵੀ ਹੋਰ ਖੇਤੀ ਵਾਧੂ। ਖੇਤੀ ਐਂ ਨਹੀਂ ਵੱਧਦੀ ਹੁੰਦੀ। ਖੇਤੀ ਕਿਸੇ ਤਰੀਕੇ ਨਾਲ ਬਦਲਣੀ ਪੈਣੀ ਹੈ ਪੰਜਾਬ ਦੀ, ਜੇ ਤੁਸੀਂ ਵਿਦੇਸ਼ਾਂ 'ਚ ਜਾਣ ਤੋਂ ਰੋਕਣਾ ਗਾ।
ਤੇ ਹੋਰ ਕੀ ਕੁਛ ਲਾ ਦਿੰਦੇ ਹੋ ਅੱਗੇ?
ਇਹਦੇ ਵਿੱਚ ਬਾਈ ਜੀ ਆਪਾਂ ਜਮਾਂ ਜੇ ਸਿਰੇ ਤੇ ਉਹ ਸਟਾਰਟਿੰਗ ਤੋਂ ਗੱਲ ਕਰੀਏ ਤਾਂ ਉੱਥੇ ਆਪਾਂ ਛੋਲੂਆ ਬੀਜਿਆ ਹੋਇਆ ਹੈਗਾ, ਜਿਹੜਾ ਆਪਾਂ ਹਰਾ ਪੱਟ ਕੇ ਬੀਜ ਵੀ ਵੇਚ ਰਹੇ ਹਾਂ। ਪਕਾ ਵੀ ਸਕਦੇ ਹਾਂ, ਉਹ ਇਸ ਤਰ੍ਹਾਂ ਦੀ ਫਸਲ ਹੈ, ਜੇ ਉਹ ਪੱਕ ਜੂ ਤਾਂ ਵੀ ਸਾਡੇ ਲਈ ਫਾਇਦਾ ਹੈ। ਜੇ ਉਹਨੂੰ ਆਪਾਂ ਦਫਾੜ ਕਰ ਲਾਂਗੇ ਫਿਰ ਹੋਰ ਉਹਦੀ ਕੀਮਤ ਵੱਧ ਜੂ। ਦਫਾੜ ਤੋਂ ਬਾਅਦ ਉਹਨੂੰ ਜੇ ਪੀਹ ਕੇ ਵੇਸਣ ਬਣਾ ਲਾਂਗੇ ਉਹਦੀ ਹੋਰ ਵੱਧ ਜੂ ਕੀਮਤ। ਜੇ ਉਹਨੂੰ ਪੀਹ ਕੇ ਉਹਦੇ ਉੱਤੇ ਆਪਾਂ ਹੋਰ ਪ੍ਰੋਡਕਟ ਬਣਾ ਲਾਂਗੇ, ਪਕੌੜੇ ਪਕੌੜੀਆਂ ਬਣਾ ਲਾਂਗੇ, ਹੋਰ ਭੁਜੀਆ ਬਣਾ ਲਾਂਗੇ, ਹੋਰ ਕੀ, ਜਾਣੀ ਕਿ ਉਹ ਐਸੀ ਫਸਲ ਹੈ ਕੱਚੀ ਤੋਂ ਲੈ ਕੇ ਪੱਕ ਜਾਣ ਤੋਂ ਬਾਅਦ ਤੱਕ ਦੀ ਵੀ ਵਧੀਆ ਚੰਗਾ ਮੁਨਾਫਾ ਦਿੰਦੀ ਹੈ। ਉਸ ਤੋਂ ਬਾਅਦ ਆਪਾਂ ਮਟਰ ਲਾਇਆ ਹੋਇਆ ਸੀ ਤੇ ਮਟਰ ਦੇ ਵਿੱਚ ਅਜਵਾਇਣ ਲਾਈ ਹੋਈ ਸੀ।
ਅੱਛਾ।
ਮਟਰ ਆਪਾਂ ਪੱਟ ਲਏ, ਅਜਵਾਇਣ ਆਪਣਾ ਹਜੇ ਵੀ ਉਹਦੇ ਵਿੱਚ ਹੀ ਖੜਾ ਉਵੇਂ ਜੇਕਰ।
ਠੀਕ, ਮਟਰਾਂ ਵਿੱਚ ਹੀ ਜਮੈਣ।
ਹਾਂਜੀ, ਤੇ ਪਿੱਛੇ ਆਪਣੇ ਕੋਲੇ ਗੰਢਿਆਂ ਦੀ ਫੱਕ ਲੱਗੀ ਹੋਈ ਹੈ, ਜਿਹੜੀ ਕਿ ਆਪਾਂ ਪੀਚੀਆਂ ਬਣਾਉਣੀਆਂ, ਗੰਢੀ ਬਣਾਉਣੀ ਹੈ। ਉਹ ਗ- ਉਦੋਂ ਬਾਅਦ ਆਪਾਂ ਉਹ ਜਿਹੜਾ ਗੇਤਾ ਗੰਢਾ ਲੈਣਾ ਉਹਦੇ ਵਾਸਤੇ ਆਪਾਂ ਤਿਆਰ ਕਰੀ ਹੋਈ ਹੈ। ਆਉਣ ਵਾਲੀ ਰੁੱਤ ਦੀਆਂ ਫਸਲਾਂ ਜਿਵੇਂ ਚੌਲਾ, ਗਮਾਰਾ ਹੋ ਗਿਆ, ਟਿੰਡੀਆਂ ਹੋ ਗਈਆਂ, ਉਹ ਆਪਣੀਆਂ ਤਿਆਰ ਨੇ। ਆਹ ਚੱਪਣ ਕੱਦੂ ਇਹਦੇ ਵਿੱਚ ਹੀ ਲੱਗਿਆ ਹੋਇਆ ਤੇ ਦੋ ਤਰ੍ਹਾਂ ਦੀ ਆਪਣੇ ਕੋਲੇ ਗਾਜਰ ਲੱਗੀ ਹੋਈ ਸੀ। ਮੇਥਾ ਆਪਣਾ ਪੱਕ ਗਿਆ, ਫਲ ਫਲੀਦਾਰ ਹੋ ਗਿਆ, ਉਹ ਪੱਕ ਗਿਆ, ਆਪਾਂ ਆਪਾਂ ਵੱਢ ਕੇ ਉਹਦੇ ਵਿੱਚੋਂ ਆਪਾਂ ਬੀਜ ਕੱਢਾਂਗੇ। ਇਹ ਗੰਢਾ ਆ ਗਿਆ, ਪਰਾਂ ਵਾਲੇ ਪਾਸੇ ਬੈਂਗਣੀ ਲੱਗੀ ਹੋਈ ਹੈ, ਇਧਰਲੇ ਪਾਸੇ ਹਰੀ ਕੌੜੀ ਮਿਰਚ ਲੱਗੀ ਹੋਈ ਹੈ, ਸ਼ਿਮਲਾ ਮਿਰਚ ਲੱਗੀ ਹੋਈ ਹੈ ਤੇ ਪਰਮਲ ਲੱਗਿਆ ਹੋਇਆ। ਕਾਫੀ ਤਰ੍ਹਾਂ ਦੀ ਜਿੰਨੀ ਕੁ ਵੀ ਆਪਾਂ ਨੂੰ ਕੋਈ ਨਾ ਕੋਈ ਨਵੀਂ ਆਈਟਮ ਮਿਲਦੀ ਹੈ, ਆਪਾਂ ਉਹੀ ਕੋਸ਼ਿਸ਼ ਕਰਦੇ ਹਾਂ ਵੀ ਯਾਰ ਆਪਾਂ ਆਪਦੇ ਵਾਹਣ ਦੇ ਵਿੱਚ ਉਹਨੂੰ ਉਗਾ ਕੇ ਦੇਖੀਏ ਕੀ ਹੁੰਦੀ ਹੈ। ਜੇ ਹੁੰਦੀ ਹੈ ਤਾਂ ਆਪਾਂ ਨੂੰ ਦੂਰ ਜਾਣ ਦੀ ਜਾਂ ਕਿਤੇ ਹੋਰ ਜਾਣ ਦੀ ਕਿਉਂ ਲੈ ਕੇ ਆਈਏ, ਤੇ ਆਪਾਂ ਆਪਦੇ ਵਾਹਣ 'ਚ ਹੀ ਉਗਾਈਏ। ਇਸ ਵਾਰ ਨਾ ਬਾਈ ਆਪਾਂ ਕੁਲਵਿੰਦਰ ਸਟ੍ਰਾਬੇਰੀ ਵੀ ਲਾਈ ਸੀ।
ਅੱਛਾ।
ਮੈਂ ਆਖਿਆ ਯਾਰ ਵੀ ਇਹ ਉਹਦੇ ਵਿੱਚ ਜਿਹੜੇ ਡੱਬੇ ਜਿਹੇ ਹੁੰਦੇ ਨੇ, ਡੱਬਿਆਂ 'ਚ ਬੰਦ ਪਈ ਬੜੀ ਸੋਹਣੀ ਲੱਗਦੀ ਸੀਗੀ ਮੈਨੂੰ ਉਹ, ਵੀ ਯਾਰ ਇਹ ਆਪਣੇ ਹੋ ਸਕਦੀ ਹੈ ਮਚੀਰੀਆਂ ਜਿਹੀਆਂ ਵਰਗੀ।
ਮਚੀਰੀਆਂ ਵਰਗੀ ਜੀ। ਹਾਂ।
ਉਹ ਮੈਂ ਜਦੋਂ ਗਿਆ, ਮੈਨੂੰ ਕਿਸੇ ਵੀਰ ਨੇ ਮੈਨੂੰ ਉਹ ਚਾਰ ਵੇਲਾਂ ਦਿੱਤੀਆਂ।
ਹੂੰ।
ਚਾਰ ਵੇਲਾਂ ਮੈਂ ਲਿਆ ਕੇ ਲਾਤੀਆਂ, ਉਹ ਲਾਤੀਆਂ ਮੈਂ ਵੈਸੀ ਮੈਂ ਕਿਹਾ ਯਾਰ ਇਹਨੇ ਹੋਣੀਆਂ ਤਾਂ ਆਪਣੇ ਹੈ ਨਹੀਂ, ਪਰ ਉਹ ਧੱਕੇ ਨਾਲ ਦੋ ਮੱਚ ਗਈਆਂ, ਦੋ ਧੱਕੇ ਨਾਲ ਹੀ ਹੋ ਗਈਆਂ। ਤੇ ਉਦੋਂ ਤੁਸੀਂ ਚਾਰ ਵਾਰ ਚਾਰ ਕੁ ਫਲ ਤੋੜ ਕੇ ਖਾਦੇ ਵੀ ਨੇ ਤੇ ਹੋਰ ਵੀ ਉਹਦੇ ਤੇ ਲੱਗੀ ਜਾਂਦੇ ਨੇ।
ਅੱਛਾ।
ਉਹਦੀ ਸਾਂਭ ਸੰਭਾਲ ਨਹੀਂ ਕੀਤੀ, ਜਾਣੀ ਕਿ ਸਟ੍ਰਾਬੇਰੀ ਵੀ ਆਉਂਦੀ ਵਾਰ ਨੂੰ ਆਪਾਂ ਦੇਖਣ ਨੂੰ ਮਿਲੂਗੀ, ਸਟ੍ਰਾਬੇਰੀ ਵੀ ਦੇਖਣ ਨੂੰ ਮਿਲੂਗੀ ਆਉਂਦੀ ਵਾਰ ਨੂੰ ਆਪਣੇ ਵਾਹਣ ਦੇ ਵਿੱਚ, ਆਪਾਂ ਉਹਨੂੰ ਵੀ ਅੱਗੇ ਲੈ ਕੇ ਆਵਾਂਗੇ।
ਵੀ ਤਜਰਬੇ ਦੇ ਲਈ ਲਾਏ ਸੀ।
ਉਸ ਤੋਂ ਬਾਅਦ ਆਪਣੇ ਆਲੂ ਲੱਗਿਆ ਹੋਇਆ, ਆਲੂ ਦੇ ਪਰਾਂ ਆਪਣੇ ਲਸਣ ਲੱਗਿਆ ਹੋਇਆ, ਤੇ ਉਹ ਤਕਰੀਬਨ ਵੀ ਜਿੰਨਾ ਕੁਛ ਕਰ ਸਕਦੇ ਆ ਹੰਬਲਾ ਮਾਰੀਦਾ ਵੀ ਵੱਧ ਤੋਂ ਵੱਧ ਆਪਾਂ ਏਰੀਆ ਘੱਟ, ਆਈਟਮਾਂ ਗਿਣਤੀ ਦੇ ਵਿੱਚ ਜ਼ਿਆਦਾ ਹੋਣ, ਤਾਂ ਕਿ ਆਪਣੀ ਵਿਕਰੀ ਵੀ ਵਧੀਆ ਹੋਵੇ, ਇੱਥੇ ਹੀ ਹੋ ਜੇ, ਆਪਾਂ ਨੂੰ ਮਾਰਕੀਟ ਦੀ ਦਿੱਕਤ ਨਾ ਆਵੇ।
ਠੀਕ ਹੈ।
ਇਸ ਤਰ੍ਹਾਂ ਆਪਣੀ ਖੇਤੀ ਚੱਲ ਰਹੀ ਹੈ ਬਾਈ ਜੀ।
ਇਹੀ ਗੱਲ ਆ, ਗੱਲ ਹੁੰਦੀ ਆ ਮੰਡੀਕਰਨ ਦੀ ਤੇ ਖੇਤੀ ਕਰਨ ਦੀ ਤਕਨੀਕ ਦੇ ਉੱਤੇ। ਤੇ ਜੇ ਆਪਾਂ ਪੰਜਾਬ ਦੇ ਵਿੱਚ ਇੰਨੀ ਮਿਹਨਤ ਕਰ ਲਈਏ, ਆਪਾਂ ਕਹਿੰਦੇ ਹੁੰਦੇ ਆ ਵੀ ਪੰਜਾਬ ਦੇ ਵਿੱਚ ਵੀ ਚਾਰ ਰੁੱਤਾਂ ਨੇ, ਹਰ ਚੀਜ਼ ਉੱਗ ਸਕਦੀ ਆ, ਸਭ ਕੁਝ ਸਾਨੂੰ ਗਿਆਨ ਹੈਗਾ, ਫਿਰ ਵੀ ਅਸੀਂ ਪਤਾ ਨਹੀਂ ਕਾਹਤੋਂ ਉਤਾਵਲੇ ਰਹਿੰਦੇ ਹਾਂ ਵਿਦੇਸ਼ਾਂ ਨੂੰ ਜਾਣ ਨੂੰ।
ਵਿਦੇਸ਼ਾਂ ਨੂੰ ਤਾਂ ਸਾਨੂੰ ਸੱਚ ਪੁੱਛੀ ਇੱਕ ਤਾਂ ਕਣਕ ਨੇ ਤੇ ਇੱਕ ਝੋਨੇ ਨੇ ਭੇਜਿਆ, ਨਹੀਂ ਅਸੀਂ ਜਾਂਦੇ ਨਹੀਂ ਸੀਗੇ ਜੇ ਅਸੀਂ ਪੰਜਾਬ ਦੀ ਧਰਤੀ ਦੀ ਸਹੀ ਵਰਤੋਂ ਕਰਦੇ। ਤੇ ਇਹ ਫਾਰਮ ਕਿੱਥੇ ਆ ਤੇ ਕੀ ਨਾਂ?
ਇਹ ਬਾਈ ਜੀ ਆਪਣਾ ਨਗਰ ਟਾਂਡੀਆਂ, ਜ਼ਿਲ੍ਹਾ ਮਾਨਸਾ, ਪੰਜਾਬ। ਤੇ ਆਪਣੇ ਫਾਰਮ ਦਾ ਨਾਮ ਆਪਾਂ ਉਸ ਦਿਨ ਰੱਖਿਆ ਸੀਗਾ ਜਿਸ ਦਿਨ ਬਾਈ ਸਿੱਧੂ ਮੂਸੇ ਵਾਲੇ ਦਾ ਗੀਤ ਆਇਆ ਸੀਗਾ ਮੇਰਾ ਨਾਂ। ਅਸੀਂ ਸੋਚ ਸਾਡੇ ਦਿਮਾਗ 'ਚ ਆਇਆ ਵੀ ਯਾਰ ਜਿਵੇਂ ਬਾਈ ਨੇ ਕਿਹਾ ਵੀ ਆਪਣੇ ਨਾਮ ਤੇ ਖੁਦ ਹੋਣਾ ਚਾਹੀਦਾ, ਤੇ ਆਪਾਂ ਬੱਚੇ ਦੇ ਨਾਮ ਤੇ ਆਪਣਾ ਫਾਰਮ ਰੱਖਿਆ ਹੋਇਆ ਗੁਰਨੂਰ ਫਾਰਮ Tandian,
ਗੁਰਨੂਰ ਫਾਰਮ ਟਾਂਡੀਆਂ ਤੇ ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ।